ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮਾਜ ਦੇ ਇੱਕ ਵਿਸ਼ੇ ਦੇ ਉੱਤੇ ਗੱਲ ਕਰਨੀ ਆ ਔਰ ਵਿਸ਼ਾ ਹੈ ਸਮਾਜ ਦਾ ਉਹ ਸਾਡੇ ਸੰਸਕਾਰ। ਜਨਮ ਦਾ ਸੰਸਕਾਰ ਹੈ, ਫਿਰ ਸਾਡਾ ਜਿਹੜਾ ਹੈ ਵਿਆਹ ਸੰਸਕਾਰ ਹੈ, ਫਿਰ ਸਾਡਾ ਜਿਹੜਾ ਹੈ ਮ੍ਰਿਤਕ ਸੰਸਕਾਰ ਹੈ। ਇਹ ਅੱਜ ਅਸੀਂ ਗੱਲ ਕਰਨੀ ਆ ਆਪਣੇ ਜਿਹੜਾ ਸਾਡਾ ਮ੍ਰਿਤਕ ਸੰਸਕਾਰ ਹੈ, ਉਸ ਦੇ ਉੱਤੇ ਵਿਚਾਰ ਕਰਨੀ ਆ। ਪੁਰਾਤਨ ਕੀ ਸੀ ਤੇ ਅੱਜ ਕੀ ਹੋ ਗਿਆ, ਅੱਜ ਕਿਸ ਤਰ੍ਹਾਂ ਸਮਾਜ ਪਿਆ ਵਿਚਰਦਾ ਹੈ, ਕਿਸ ਤਰ੍ਹਾਂ ਸਮਾਜ ਪਿਆ ਕਰਦਾ ਹੈ, ਕੀ ਕੀ ਰੰਗ ਪਿਆ ਸਮਾਜ ਵਿਖਾਉਂਦਾ ਹੈ ਤੇ ਕੀ ਕੀ ਰੰਗ ਪਏ ਵੇਖਦੀ ਹੈ ਦੁਨੀਆ। ਪੁਰਾਤਨ ਸਮਿਆਂ ਦੇ ਵਿੱਚ ਜਦੋਂ ਕੋਈ ਜੀਵ, ਕਿਉਂਕਿ ਮੌਤ ਅਟੱਲ ਸੱਚਾਈ ਹੈ ਤੇ ਮਰਨਾ ਸਭਨਾਂ ਨੇ ਹੈ, ਭਾਵੇਂ ਕੋਈ ਬੁੱਢਾ ਹੈ, ਭਾਵੇਂ ਕੋਈ ਬੱਚਾ ਹੈ, ਭਾਵੇਂ ਕੋਈ ਜਵਾਨ ਹੈ, ਭਾਵੇਂ ਕੋਈ ਇਸਤਰੀ ਹੈ, ਭਾਵੇਂ ਕੋਈ ਬਜ਼ੁਰਗ ਹੈ, ਪੁਰਸ਼ ਹੈ, ਕੋਈ ਵੀ ਹੈ, ਭਾਵੇਂ ਬਿਮਾਰ ਹੈ ਤੇ ਭਾਵੇਂ ਤੰਦਰੁਸਤ ਹੈ, ਦੁੱਖ ਸਾਰਿਆਂ ਦੇ ਜਾਣ ਦਾ ਹੁੰਦਾ ਹੈ। ਚਾਹੇ ਬੁੱਢਾ ਵੀ ਚੱਲ ਜੇ, ਦੁੱਖ ਉਹਦਾ ਵੀ ਉਨਾ ਹੀ ਹੈ। ਪਰ ਅੱਜ ਕੀ ਹੋ ਰਿਹਾ ਸਮਾਜ ਦੇ ਅੰਦਰ ਕਿ ਜਿਹੜਾ ਹੈ ਜੋ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ ਤੇ ਉਹਦੀ ਜਿਹੜੀ ਹੈ ਉਹ ਮ੍ਰਿਤਕ ਦੇਹ ਜਿਹੜੀ ਹੈ, ਉਹ ਪਾਰਥਿਕ ਸਰੀਰ ਉਹਦਾ ਜਿਹੜਾ ਹੈ ਉਹ ਮੰਜੇ ਦੇ ਉੱਤੇ ਪਿਆ ਹੈ ਤੇ ਉਸ ਦੇ ਆਸ-ਪਾਸ ਬੈਠੇ ਹੋਏ ਲੋਕ ਜਿਹੜੇ ਹਨ, ਉਹ ਕੀ ਕਰ ਰਹੇ ਹਨ? ਹਾਂਜੀ, ਪੁਰਾਤਨ ਸਮਿਆਂ ਦੇ ਵਿੱਚ ਦੱਸਦੇ ਸਨ ਕਿ ਜਦੋਂ ਕੋਈ ਪ੍ਰਾਣੀ ਜੀਵ ਚੜ੍ਹਾਈ ਕਰ ਜਾਣਾ ਤੇ ਉਦੋਂ ਕਈ ਕਈ ਦਿਨ ਜਿਹੜਾ ਸੀ ਪਿੰਡ ਦੇ ਵਿੱਚ ਸਾਂਝਾ ਸੋਗ ਮਨਾਇਆ ਜਾਣਾ ਕਿ ਫਲਾਣੇ ਦਾ ਅੱਜ ਪ੍ਰਾਣੀ ਭਾਈ ਚੜ੍ਹਾਈ ਕਰ ਗਿਆ ਹੈ, ਕੋਈ ਗਾਣੇ ਨਾ ਵਜਾਓ, ਕੋਈ ਖੁਸ਼ੀ ਦਾ ਕਾਰਜ ਨਹੀਂ ਕਰਨਾ, ਸਾਂਝਾ ਸੋਗ ਕਰਨਾ। ਖੈਰ, ਜਿਹੜਾ ਹੈ ਅੱਗੇ ਚਲਦਿਆਂ ਚਲਦਿਆਂ ਜਿਹੜਾ ਸੀ ਸਾਂਝਾ ਪਿੰਡ ਨੇ ਸੋਗ ਮਨਾਉਣਾ। ਉਸ ਤੋਂ ਅੱਗੇ ਜਿਹੜਾ ਹੈ ਆਪਾਂ ਗੱਲ ਕਰਦੇ ਹਾਂ, ਬਾਰਿਸ਼ ਆ ਗਈ ਆ ਤੇ ਸਾਂਝਾ ਜਿਹੜਾ ਹੈ ਉਹ ਸੋਗ ਮਨਾਉਣਾ ਪਿੰਡ ਨੇ ਤੇ ਕਈ ਕਈ ਦਿਨ ਜਿਹੜਾ ਸੀ ਆਂਢ ਗੁਆਂਢ ਦੇ ਵਿੱਚ ਜਿਹੜਾ ਕੋਈ ਬਹੁਤੇ ਭੋਜਨ ਭੰਡਾਰੇ ਨਾ ਬਣਨੇ, ਸਾਦਾ ਲੋਕਾਂ ਨੇ ਖਾਣਾ ਤੇ ਕਈ ਕਈ ਦਿਨ ਜਿਹੜਾ ਸੀ ਉਸ ਘਰ ਦੇ ਵਿੱਚ ਚੁੱਲ੍ਹੇ ਦਾ ਧੂੰਆਂ ਬੰਦ ਠੱਪ ਹੋ ਜਾਣਾ, ਧੂੰਆਂ ਨਾ ਨਿਕਲਣਾ।
ਇਹ ਪੁਰਾਤਨ ਸਾਡਾ ਰੀਤੀ ਰਿਵਾਜ ਸੀ, ਸਾਡੀ ਸੱਭਿਅਤਾ ਸੀ। ਪਿੰਡ ਨੇ ਸਾਂਝਾ ਸੋਗ ਮਨਾਉਣਾ, ਮੁਹੱਲੇ ਦੇ ਵਿੱਚ ਕਈ ਕਈ ਦਿਨ ਤੱਕ ਖੁਸ਼ੀਆਂ ਦੇ ਕਾਰਜ ਬੰਦ ਕਰ ਦਿੱਤੇ ਜਾਣੇ ਤੇ ਕਈ ਕਈ ਦਿਨ ਤੱਕ ਉਸ ਪਰਿਵਾਰ ਦੇ ਵਿੱਚ, ਉਹਨਾਂ ਦੇ ਕੁਟੁੰਬ ਦੇ ਵਿੱਚ ਜਿਹੜਾ ਸੀ ਉਹ ਚੁੱਲ੍ਹੇ ਬੰਦ ਹੋ ਜਾਣੇ, ਧੂੰਆਂ ਬੰਦ ਹੋ ਜਾਣਾ ਤੇ ਕਹਿਣਾ ਫਲਾਣੇ ਦਾ ਪ੍ਰਾਣੀ ਚੜ੍ਹਾਈ ਕਰ ਗਿਆ ਭਾਈ, ਸਾਰੇ ਜਣੇ ਰਲ ਮਿਲ ਕੇ ਸਾਂਝਾ ਸੋਗ ਕਰੀਏ, ਕੋਈ ਖੁਸ਼ੀ ਦਾ ਕੰਮ ਨਾ ਕਰੀਏ, ਕੋਈ ਗਾਉਣ ਵਜਾਉਣ, ਇਹ ਕੰਮ ਬੰਦ ਕਰ ਦੇਣੇ। ਸਮਾਂ ਚੱਲਦਿਆਂ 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 ਸਮਾਂ ਕਿੱਧਰ ਨੂੰ ਨਿਕਲ ਗਿਆ। ਠੀਕ ਹੈ, ਭੁੱਖ ਸਰੀਰ ਦੀ ਜ਼ਰੂਰਤ ਹੈ, ਇੰਨੀ ਵੀ ਜ਼ਰੂਰਤ ਨਹੀਂ ਹੈ ਭੁੱਖ ਸਰੀਰ ਦੀ ਕਿ 2-4 ਘੰਟਿਆਂ ਦੇ ਵਿੱਚ ਅਸੀਂ ਲਿੱਸੇ ਹੋ ਜਾਵਾਂਗੇ, ਇੰਨੀ ਵੀ ਜ਼ਿਆਦਾ ਜ਼ਰੂਰਤ ਨਹੀਂ ਹੈ। ਜਿੰਨਾ ਜਿੰਨਾ ਚੰਮ ਚੜ੍ਹਿਆ ਪਿਆ ਸਰੀਰਾਂ ਦੇ ਉੱਤੇ ਅੱਜ, ਐਡੀ ਗੱਲ ਨਹੀਂ ਹੈ ਵੀ ਜੇ ਹਫ਼ਤਾ ਭੁੱਖੇ ਵੀ ਰਹਿ ਜਾਵਾਂਗੇ ਤੇ ਕੋਈ ਗੱਲ ਨਹੀਂ, ਸਾਨੂੰ ਕੁਛ ਨਹੀਂ ਹੋਣਾ। ਪਰ 2 ਘੰਟੇ ਵੱਧ ਤੋਂ ਵੱਧ ਬਹਿਣਾ ਹੁੰਦਾ ਉਸ ਘਰ ਦੇ ਵਿੱਚ, ਜਿਸ ਘਰ 'ਚ ਆਪਾਂ ਜਾਂਦੇ ਹਾਂ, ਚਾਹੇ ਰਿਸ਼ਤੇਦਾਰੀਆਂ 'ਚ ਜਾਂਦੇ ਹਾਂ, ਚਾਹੇ ਨਗਰ 'ਚ ਜਾਂਦੇ, ਕਿਤੇ ਵੀ, ਜ਼ਿਆਦਾ ਤੋਂ ਜ਼ਿਆਦਾ 2 ਘੰਟੇ, 3 ਘੰਟੇ, 4 ਘੰਟੇ, ਇੰਨਾ ਸਮਾਂ ਹੀ ਬਹਿਣਾ ਹੈ। ਤੇ ਜਦੋਂ ਪ੍ਰਾਣੀ ਉਸ ਘਰ ਦੇ ਵਿੱਚ ਵੜਦਾ, ਐਂਟਰ ਹੁੰਦਾ, ਅਗਰ ਗਰਮੀਆਂ ਨੇ ਤੇ ਸ਼ਰਬਤ, ਨਿੰਬੂ ਪਾਣੀ, ਠੰਡਾ ਪਾਣੀ, ਪਾਣੀ ਦੀਆਂ ਗਲਾਸੀਆਂ ਆਹ ਜਿਹੜੀਆਂ ਬਾਜ਼ਾਰਾਂ 'ਚੋਂ ਮਿਲਦੀਆਂ ਨੇ, ਮੁੱਲ ਲਿਆ ਕੇ ਪਾਣੀ ਪਿਆਉਂਦਾ ਹੈ ਸਾਨੂੰ ਪੰਜਾਬ ਦੇ ਅੰਦਰ ਅੱਜ ਮਨੁੱਖ। ਠੰਡਾ ਪਾਣੀ ਪਿਆਲ ਦਿਓ, ਸ਼ਰਬਤ ਪਿਆਲ ਦਿਓ, ਨਿੰਬੂ ਪਾਣੀ ਪਿਆਲ ਦਿਓ ਤੇ ਬਹਿ ਜਾਓ। ਛਕ ਕੇ ਬਹਿ ਗਏ, ਬੈਠਿਆਂ ਵੀ ਪਾਣੀ ਦੇਈ ਜਾਣਾ ਹੈ, ਟੱਬ ਫੜ ਫੜ ਕੇ ਵਰਤਾਈ ਜਾਣਾ ਵਿੱਚ। ਤੇ ਉਸ ਤੋਂ ਅੱਗੇ ਪੰਗਤਾਂ ਲੱਗ ਗਈਆਂ, ਪ੍ਰਸ਼ਾਦਾ ਬਣਿਆ ਭਾਈ, ਪ੍ਰਸ਼ਾਦਾ ਸਾਰੇ ਜਣੇ ਛਕ ਲਓ। ਉਸ ਤੋਂ ਬਾਅਦ ਫਿਰ ਜਿਹੜਾ ਮ੍ਰਿਤਕ ਸਰੀਰ ਨੂੰ ਆਪਾਂ ਉਹਦੇ ਅੰਤਮ ਟਿਕਾਣੇ ਤੇ ਲੈ ਕੇ ਤੇ ਜਾਵਾਂਗੇ। ਪ੍ਰਸ਼ਾਦਾ ਛਕ ਲਓ ਸਾਰੇ ਜਣੇ ਪਹਿਲਾਂ। ਕਿੱਧਰ ਨੂੰ ਸਮਾਜ ਤੁਰ ਗਿਆ? ਇਹ ਉਹ ਸਿੱਖ ਆ ਜਿਹੜਾ 6-6 ਮਹੀਨੇ ਕਾਹਨੂੰਵਾਨ ਦੇ ਸੰਭਾਂ ਦੇ ਵਿੱਚ ਤੇ ਪੱਤੇ ਤੇ ਇਹਨਾਂ ਦਰਖਤਾਂ ਦੇ ਸੱਗ ਤੇ ਆਦਿਕ, ਇਹਨਾਂ ਨੂੰ ਸਾਗ, ਪਿੰਨੀ ਆਦਿਕ ਖਾ ਕੇ ਤੇ ਗੁਜ਼ਾਰੇ ਕਰਦਾ ਰਿਹਾ ਮਨੁੱਖ। ਅੱਜ ਇਹ ਉਹ ਖਾਲਸਾ ਜਿਹੜਾ ਇੱਕ ਮੁੱਠ ਖਾ ਕੇ ਸੁੱਕੇ ਛੋਲਿਆਂ ਦੀ ਤੇਰੇ ਲੰਗਰਾਂ 'ਚ ਤੇ ਘੂਰ ਘੂਰ ਮੌਤ ਨੂੰ ਵੰਗਾਰੇ ਤੇਰਾ ਖਾਲਸਾ। ਤੇ ਅੱਜ ਕੀ ਹੋ ਗਿਆ? ਉਸ ਮ੍ਰਿਤਕ ਪਾਰਥ ਸਰੀਰ ਦੇ ਪਾਸ ਬੈਠ ਕੇ ਤੇ ਤੜਕੇ ਵਾਲੀਆਂ ਦਾਲਾਂ ਤੇ ਪ੍ਰਸ਼ਾਦੇ ਤੇ ਛੋਲੇ ਮਟਰ, ਇਹ ਕੁਝ ਖਾਈ ਜਾਂਦਾ। ਇੰਨੀ ਭੁੱਖ ਲੱਗ ਗਈ ਅੱਜ ਮਨੁੱਖ ਨੂੰ। ਸਮਾਜ ਕਿੱਧਰ ਨੂੰ ਜਾ ਰਿਹਾ ਭਾਈ? ਇਹ ਰੀਤੀ ਰਿਵਾਜਾਂ ਨੂੰ ਬੰਦ ਕਰਕੇ ਸਾਦਗੀ ਵਾਲੇ ਪਾਸੇ ਆਈਏ, ਸਾਦਗੀ ਅਪਣਾਈਏ।
2-4 ਘੰਟਿਆਂ ਨਾਲ ਕਿਤੇ ਸਾਡਾ ਜਿਹੜਾ ਵਾ ਸਰੀਰ ਲਿੱਸਾ ਜਾਂ ਕਮਜ਼ੋਰ ਨਹੀਂ ਹੋ ਜਾਂਦਾ। ਇਹਨਾਂ ਰੀਤੀ ਰਿਵਾਜਾਂ ਨੂੰ ਬੰਦ ਕਰਕੇ ਸਾਦਗੀ ਅਪਣਾਈਏ। ਸਾਦਗੀ ਦੇ ਵਿੱਚ ਹੀ ਸੰਸਾਰ ਦੀ ਖੁਸ਼ੀ ਹੈ, ਸਾਦਗੀ ਦੇ ਵਿੱਚ ਹੀ ਪਰਮੇਸ਼ਰ ਦੀ ਵੀ ਖੁਸ਼ੀ ਹੈ। ਪਹਿਲਾਂ ਪੁਰਾਣੇ ਬਜ਼ੁਰਗ ਦੱਸਦੇ ਕਿ ਜਦੋਂ ਕਿਸੇ ਦੂਰ ਪਿੰਡ ਦੇ ਵਿੱਚ ਸੰਸਕਾਰ ਵਾਸਤੇ ਜਾਣਾ ਤੇ ਘਰੋਂ ਰੋਟੀਆਂ ਬੰਨ੍ਹ ਲੈਣੀਆਂ, ਤੇ ਜਦੋਂ ਪਿੰਡ ਦਾ ਹੱਦ ਬੰਨਾ ਲਾਗੇ ਆ ਜਾਣਾ, ਜੂਹ ਲਾਗੇ ਆ ਜਾਣੀ, ਤੇ ਉਹ ਤੋਂ ਪਛਾਂਹ ਹੀ ਬੈਠ ਕੇ ਤੇ ਛਕ ਲੈਣੀਆਂ। ਕਿਤੇ ਬੰਬੀ ਤੇ ਬਹਿ ਜਾਣਾ, ਕਿਤੇ ਖੂਹ ਤੇ ਬਹਿ ਜਾਣਾ, ਪਾਣੀ ਦਾ ਸਰੋਤ ਵੇਖ ਕੇ ਤੇ ਬੈਠ ਜਾਣਾ ਤੇ ਛਕ ਛਕਾ ਲੈਣੀਆਂ। ਅੱਜ ਕਿੱਧਰ ਨੂੰ ਸਾਡਾ ਸਮਾਜ ਤੁਰ ਪਿਆ। ਇਸੇ ਤਰ੍ਹਾਂ ਸਾਰੀਆਂ ਰਸਮਾਂ ਅਸੀਂ ਵਿਗਾੜ ਦਿੱਤੀਆਂ, ਭਾਵੇਂ ਵਿਆਹ ਦੀ ਰਸਮ ਹੈ ਤੇ ਭਾਵੇਂ ਭੋਗ ਦੀ ਰਸਮ ਹੈ, ਸਾਰੀਆਂ ਰਸਮਾਂ ਅਸੀਂ ਖਰਾਬ ਕਰ ਚੁੱਕੇ ਹਾਂ। ਸਾਦਗੀ ਵਾਲੇ ਪਾਸੇ ਆਉਣਾ ਪੈਣਾ ਹੈ। ਅੱਜ ਆ ਜਾਓ, ਕੱਲ੍ਹ ਆ ਜਾਓ, ਪਰਸੋਂ ਆ ਜਾਓ, ਆਉਣਾ ਪੈਣਾ ਸਾਦਗੀ ਵਾਲੇ ਪਾਸੇ। ਤੇ ਇਸ ਜਿਹੜਾ ਹੈ ਰਸਮ ਨੂੰ ਭਾਈ ਅਸੀਂ ਮੁੜ ਉਸੇ ਜਿਹੜਾ ਪੁਰਾਤਨਤਾ ਵਾਲੇ ਪਾਸੇ ਲੈ ਕੇ ਆਈਏ। ਤੇ ਜਿਸ ਦਿਨ ਪ੍ਰਾਣੀ ਚੜ੍ਹਾਈ ਕਰਦਾ, ਕੋਈ ਬਹੁਤੀਆਂ ਦਾਲਾਂ ਫੁਲਕੇ ਇਹਨਾਂ ਚੀਜ਼ਾਂ ਵਾਲੇ ਪਾਸਿਓਂ ਗੁਰੇਜ਼ ਕਰੀਏ, ਸਾਦਗੀ ਅਪਣਾਈਏ। ਕੜਾਹ ਪ੍ਰਸ਼ਾਦ ਦੀ ਦੇਗ ਤੇ ਵੈਸੇ ਵੀ ਵਰਤਦੀ ਆ ਗੁਰੂ ਘਰ ਦੇ ਵਿੱਚ, ਤੇ ਕੜਾਹ ਪ੍ਰਸ਼ਾਦ ਇੱਕ ਇਹੋ ਜਿਹੀ ਚੀਜ਼ ਆ, ਸਾਡੇ ਜਨਮ ਤੇ ਵੀ ਵਰਤਦਾ ਆ, ਸਾਡੇ ਵਿਆਹ ਤੇ ਵੀ ਵਰਤਦਾ ਵਾ, ਸਾਡੇ ਸੰਸਕਾਰ ਤੇ ਵੀ ਵਰਤਦਾ ਵਾ, ਸਾਡੇ ਭੋਗ ਤੇ ਵੀ ਵਰਤਦਾ। ਇਹ ਖੁਸ਼ੀ ਦਾ ਵੀ ਪ੍ਰਤੀਕ ਆ ਤੇ ਚੜ੍ਹਦੀ ਕਲਾ ਦਾ ਵੀ ਪ੍ਰਤੀਕ ਆ। ਤੇ ਇਸ ਨੂੰ ਕੜਾਹ ਪ੍ਰਸ਼ਾਦ ਨੂੰ ਲੈ ਕੇ ਮਹਾਰਾਜ ਦਾ ਸ਼ੁਕਰਾਨੇ ਕਰਦਿਆਂ ਹੋਇਆਂ ਉਸ ਪ੍ਰਾਣੀ ਦੇ ਅੰਤਿਮ ਸੰਸਕਾਰ 'ਚ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।